1955 ਦੇ ਵਿੱਚ ਜਦੋਂ ਚੈਂਪੀਅਨਸ਼ਿਪ ਪੰਜਾਬ ਦੇ ਵਿੱਚ ਸ਼ੁਰੂ ਹੋਈ ਤਾਂ ਹੁਸ਼ਿਆਰਪੁਰ ਚੈਂਪੀਅਨ ਬਣਿਆ। 1956 ਵਿੱਚ ਫੇਰ ਚੈਂਪੀਅਨਸ਼ਿਪ ਹੋਈ, ਫੇਰ ਹੁਸ਼ਿਆਰਪੁਰ ਪਾਲ ਸਿੰਘ। 1957, 1958, 1959, ਲਗਾਤਾਰ 5 ਸਾਲ ਹੁਸ਼ਿਆਰਪੁਰ ਚੈਂਪੀਅਨ ਰਿਹਾ। ਇਹ ਗੱਲ ਮੈਂ ਨਡਾਲੇ ਦੇ ਟੂਰਨਾਮੈਂਟ ਤੇ ਵੀ ਦੱਸੀ ਸੀ, ਪਰ ਅੱਜ ਮੇਰਾ ਜੀ ਕਰਦਾ ਹੈ ਕਿ ਕੁਝ ਸੰਗਤ ਸ਼ਾਇਦ ਤੁਹਾਡੇ ਚ ਉੱਥੇ ਨਾ ਪਹੁੰਚੀ ਹੋਵੇ, ਤੁਹਾਡੇ ਇਤਿਹਾਸ ਬਾਰੇ ਜ਼ਰੂਰ ਦੱਸਿਆ ਜਾਵੇ। ਗੱਲ ਫਿਰ 1960 ਦੇ ਵਿੱਚ ਰਮੀਦੀ ਜ਼ਿਲ੍ਹਾ ਕਪੂਰਥਲਾ ਦੇ ਸਰਵਣ ਬੱਲ ਦੇ ਪਿੰਡ ਜਦੋਂ ਚੈਂਪੀਅਨਸ਼ਿਪ ਹੋਈ ਹੈ, ਉੱਥੇ ਉਸ ਵੇਲੇ ਦੇ ਮੁੱਖ ਮੰਤਰੀ ਸਰਦਾਰ ਪ੍ਰਤਾਪ ਸਿੰਘ ਜੀ ਕੈਰੋਂ ਵੀ ਹਾਜ਼ਰ ਹੋਏ ਸੀ ਮੁੱਖ ਮਹਿਮਾਨ ਦੇ ਤੌਰ ਤੇ। ਔਰ ਫਿਰ ਕਹਿੰਦੇ ਹੁੰਦੇ ਨਾ ਵੀ ਹੁਸ਼ਿਆਰਪੁਰ ਦਾ ਜਿਹੜਾ ਜੇਤੂ ਰੱਥ ਸੀਗਾ ਆਲਮਗੀਰ, ਫਿਰ ਉਹ ਰਮੀਦੀ ਦੇ ਵਿੱਚ ਡੱਕਿਆ ਗਿਆ। ਸਰਵਣ ਬੱਲ ਸਿਰੇ ਦੀ ਖੇਡ ਖੇਡਿਆ ਹੈ। ਆ ਪ੍ਰੀਤਮ ਭਾਜੀ ਜਿਹੜੇ ਨਡਾਲੇ ਵਾਲਾ ਪ੍ਰੀਤਾ, ਆਇਆ ਪ੍ਰੀਤਾ ਤੇ ਗਿਆ ਪ੍ਰੀਤਾ ਹੈ। ਇਹਨਾਂ ਦੇ ਰੱਤੂ ਟਿੱਬੇ ਵਾਲਾ ਸੀਗਾ ਬੰਟੀ ਦਾ ਪੇਂਡੂ ਐਜ ਏ ਸਟਾਪਰ। ਫਿਰ 1960 ਦੇ ਵਿੱਚ ਜਿਹੜਾ ਕਪੂਰਥਲਾ ਚੈਂਪੀਅਨ ਬਣਿਆ, ਅੱਜ ਆਪਾਂ ਕਪੂਰਥਲੇ ਜ਼ਿਲ੍ਹੇ ਵਿੱਚ ਹੈ। ਆਓ ਸਾਰੇ ਜਣੇ ਤਾੜੀਆਂ ਮਾਰ ਕੇ ਉਸ ਇਤਿਹਾਸ ਨੂੰ ਸਲਾਮ ਕਰੀਏ ਕਿ ਕਪੂਰਥਲੇ ਦੇ ਫਿਰ 1960 ਦੇ ਵਿੱਚ ਰੰਗ ਬੰਨ੍ਹੇ ਕਬੱਡੀ ਦੇ। 1961 ਵਿੱਚ ਫਿਰ ਜਿਹੜਾ ਹੁਸ਼ਿਆਰਪੁਰ ਫਸਟ ਆਇਆ ਤੇ ਕਪੂਰਥਲਾ ਸੈਕੰਡ। ਮੈਕਸੀਮਮ ਇਹ ਮੈਚ ਜਿਹੜੇ ਜ਼ਿਆਦਾ ਜਿਹੜੇ ਉੱਪਰ ਹੋਏ ਹੈ। ਫਿਰ 1962 ਸੰਨ ਦੇ ਵਿੱਚ ਜਦੋਂ ਚੈਂਪੀਅਨਸ਼ਿਪ ਸੁਨਾਮ ਦੇ ਵਿੱਚ ਉਸ ਮਹਾਨ ਸ਼ਹੀਦ, ਸ਼ਹੀਦ ਊਧਮ ਸਿੰਘ ਦੇ ਨਗਰ ਦੇ ਵਿੱਚ, ਤੇ ਫਿਰ ਉੱਥੇ ਜ਼ਿਲ੍ਹਾ ਜਲੰਧਰ ਮੱਲ੍ਹੀ ਸਾਹਿਬ ਜੇਤੂ ਹੋਇਆ। ਉਸ ਦਾ ਮੁੱਖ ਜਿਹੜਾ ਸਿਰਾ ਸੀ, ਗੁਰਾਇਆਂ ਦੇ ਲਾਗੇ ਅੱਟਾ ਪਿੰਡ ਹੈ, ਸੋਹਲ ਪਰਿਵਾਰ ਦਾ ਗੁਰਦੇਵ ਅੱਟਾ ਜਿਹੜਾ ਹੈ, ਉਹਦੇ ਵਿੱਚ ਬਹੁਤ ਤਕੜਾ ਖੇਡਿਆ ਹੈ। ਤੋ ਅੱਜ ਮਾਣ ਹੈ ਸਾਨੂੰ, ਅਮਰੀਕ ਸਿੰਘ ਵਰਗੇ ਖੇਡੇ, ਬਹਿਰਾਮੀਏ ਵਰਗੇ। ਸੋ ਇਹ ਇਤਿਹਾਸ ਹੈ ਸਾਡੇ ਪੰਜਾਬ ਦੀ ਖੇਡ ਕਬੱਡੀ ਦਾ ਹੈ। 1952 ਦੇ ਵਿੱਚ ਪਹਿਲਾ ਆਜ਼ਾਦੀ ਦੀ ਵੰਡ ਤੋਂ ਬਾਅਦ ਮੈਚ ਹੋਇਆ ਸੀਗਾ ਇੰਡੀਆ ਤੇ ਪਾਕਿਸਤਾਨ ਦਾ। ਉਹਦੇ ਵਿੱਚ ਨਕੋਦਰ ਦੇ ਇਲਾਕੇ ਦੇ ਅਜੀਤ ਸਿੰਘ ਜੀ ਮਾਲੜੀ ਸਾਹਿਬ, ਸੰਧੂ ਸਾਹਿਬ, ਜਿੱਡੀ ਖੇਡ ਉਹਨਾਂ ਦੀ ਵੱਡੀ ਸੀ, ਆਓ ਬਹੁਤ ਸਾਰੇ ਖਿਡਾਰੀ ਉਹਨਾਂ ਨੇ ਪੈਦਾ ਕੀਤੇ ਹੈ। 1973 ਦੇ ਵਿੱਚ ਟੀਮ ਪਹਿਲੀ ਵਾਰ ਜਿਹੜੀ ਹੈ ਪੰਜਾਬ ਦੇ ਵਿੱਚ ਆਈ, ਇੰਗਲੈਂਡ ਦੀ ਟੀਮ। ਉਦੋਂ ਬਲਬੀਰ ਸਿੰਘ ਜੀ ਪੁਰੇਵਾਲ ਤੇ ਉਮਰਾਓ ਸਿੰਘ ਜੀ ਅਟਵਾਲ, ਉਹ ਸਾਂਝੇ, ਭਾਵੇਂ ਵੱਖ-ਵੱਖ ਪਾਰਟੀਆਂ ਸਨ, ਪਰ ਸੱਦਾ ਸਾਂਝੇ ਨੇ, ਕਿਉਂਕਿ ਸਪੋਰਟਸ ਦਾ ਪਲੇਟਫਾਰਮ ਜਿਹੜਾ ਸਾਰਿਆਂ ਦਾ ਸਾਂਝਾ ਹੈ। ਉਹਨੇ ਸੱਦਾ ਦਿੱਤਾ ਵੀ ਇੰਗਲੈਂਡ ਦੀ ਟੀਮ ਪੰਜਾਬ ਦੇ ਵਿੱਚ ਸਾਡੇ ਖੇਡਣ ਆਓ। ਪੰਜਾਬ ਦੀ ਟੀਮ ਜਿਹੜੀ ਹੈ, ਸੌਰੀ, ਇੰਗਲੈਂਡ ਦੀ ਟੀਮ ਜਿਹੜੀ ਪੰਜਾਬ ਦੇ ਵਿੱਚ 1973 ਵਿੱਚ ਜਦੋਂ ਖੇਡਣ ਆਈ ਤੇ ਪਹਿਲਾ ਮੈਚ ਪੰਜਾਬ ਦੇ ਜ਼ਿਲ੍ਹਾ ਸੰਗਰੂਰ ਦੇ ਵਾਰ ਹੀਰੋ ਸਟੇਡੀਅਮ ਦੇ ਵਿੱਚ ਖੇਡਿਆ ਗਿਆ। ਹੁਣ ਦੇਖ ਲਓ ਵੀ ਮੈਚ ਕਿੰਨਾ ਤੇਜ਼ ਖੇਡਿਆ ਗਿਆ ਹੋਊਗਾ, ਕਿੰਨਾ ਵਧੀਆ ਖੇਡਿਆ ਹੋਊਗਾ।
62 61 ਦਾ ਸਕੋਰ ਸੀਗਾ, 123 ਤੇ ਇੱਕ ਪੁਆਇੰਟ ਜਿਹੜਾ ਸੀਗਾ ਉਹ ਕੈਂਸਲ ਹੋਇਆ ਔਰ ਇੰਨੀਆਂ ਕਬੱਡੀਆਂ ਪਈਆਂ ਔਰ ਇੰਗਲੈਂਡ ਜਿਹੜਾ ਹੈ ਉਹਦੇ ਵਿੱਚ ਇੱਕ ਪੁਆਇੰਟ ਦੇ ਨਾਲ ਜਿਹੜਾ ਜੇਤੂ ਰਿਹਾ। ਫਿਰ 1974 ਦੇ ਵਿੱਚ ਜਦੋਂ ਪੰਜਾਬ ਦੀ ਟੀਮ ਇੰਗਲੈਂਡ ਗਈ ਹੈ ਤਾਂ ਉਸ ਦੇ ਸਾਰੇ ਇੰਡੀਆ ਨੇ, ਪੰਜਾਬ ਨੇ ਜਿਹੜਾ ਕੈਪਟਨ ਚੁਣਿਆ, ਉਹ ਵੀ ਕਪੂਰਥਲੇ ਦੇ ਪ੍ਰੀਤਮ ਸਿੰਘ ਪ੍ਰੀਤਾ ਨੂੰ ਚੁਣਿਆ। ਪ੍ਰੀਤਾ ਨਡਾਲੇ ਵਾਲਾ ਉਹਦਾ ਕੈਪਟਨ ਬਣਿਆ। ਫਿਰ ਟੀਮ ਜਿਹੜੀ 1977 ਵਿੱਚ ਗਈ ਤੇ ਫਿਰ ਪ੍ਰੀਤਮ ਭਾਜੀ ਨੂੰ ਜਿਹੜਾ ਕੈਪਟਨ ਚੁਣਿਆ, ਦੇਵੀ ਦਿਆਲ ਜੀ ਵੀ ਨਾਲ ਸਨ। ਔਰ ਬਲਵਿੰਦਰ ਸਿੰਘ ਜੀ ਫਿੱਡਾ ਪਹਿਲੀ ਵਾਰ ਪੰਜਾਬ ਤੋਂ ਬਾਹਰ 1977 ਵਿੱਚ ਖੇਡਣ ਲਈ ਇੰਗਲੈਂਡ ਗਏ। ਉਦੋਂ ਫਿੱਡਾ ਜਿਹੜਾ ਕਹਿੰਦੇ ਹੁੰਦੇ ਆ ਚੜ੍ਹਦੀ ਵਰੇਸ ਸੀ, ਮੁੱਛ ਫੁੱਟ ਗੱਭਰੂ ਸੀਗਾ। ਉਦੋਂ ਸਿੱਖੀ ਅਜੇ ਮਹਾਰਾਜ ਨੇ ਬਖਸ਼ੀ ਨਹੀਂ ਸੀਗੀ ਤੇ ਫਿੱਡਾ ਫਿੱਡਾ ਹੋ ਗਈ ਦੁਨੀਆ ਦੇ ਵਿੱਚ। 1974 ਦੇ ਵਿੱਚ ਮੈਂ ਇਹਨਾਂ ਨੂੰ ਪਹਿਲੀ ਵਾਰ ਜ਼ਿਲ੍ਹਾ ਨਵਾਂ ਸ਼ਹਿਰ ਦੇ ਬਹਿਰਾਮ ਦੇ ਫਗਵਾੜੇ ਦੇ ਇਲਾਕੇ ਚੱਕ ਰਾਮੂ ਪਿੰਡ ਹੈ, ਵੱਡੇ ਖਿਡਾਰੀਆਂ ਦਾ ਪਿੰਡ ਹੈ, ਉੱਥੇ ਪਹਿਲੀ ਵਾਰ ਮੈਂ ਦੇਖਿਆ। ਮੇਰੇ ਪਿੰਡ ਦੀ ਟੀਮ ਨਾਲ ਹੀ ਮੈਚ ਸੀਗਾ ਔਰ ਬਲਵਿੰਦਰ ਸਿੰਘ ਜੀ ਫਿੱਡਾ ਨੇ ਉਸ ਵੇਲੇ 100 ਰੁਪਏ ਦਾ ਇਨਾਮ ਰੱਖ ਦਿੱਤਾ ਹੈ। ਉਸ ਵੇਲੇ ਦਾ ਜਿਹੜਾ 100 ਰੁਪਈਆ 1974 ਦਾ ਹੈ, ਹੁਣ ਤੁਸੀਂ ਸਿਆਣੇ ਐ, ਸੋਚ ਲਓ ਵੀ 5000 ਤੋਂ ਤਾਂ ਘੱਟ ਨਹੀਂ ਸੀਗਾ। ਇਹਨਾਂ ਨੇ ਕਿਹਾ ਵੀ ਜਿਹੜਾ ਮੈਨੂੰ ਜੱਫਾ ਲਾਊਗਾ, ਮੈਂ ਉਹਨੂੰ ਆਪਣੀ ਜੇਬ ਦੇ ਵਿੱਚੋਂ 100 ਰੁਪਈਆ ਦਊਂਗਾ। ਅੱਜ ਮੇਰੇ ਸਾਹਮਣੇ ਬਲਵਿੰਦਰ ਸਿੰਘ ਜੀ ਫਿੱਡਾ, ਰੁਸਤਮ, ਕਬੱਡੀ ਦਾ ਰੁਸਤਮ। हज़ारों साल नरगिस अपनी बेनूरी पे रोती है, बड़ी मुश्किल में चमन में होता है दीदा वर पैदा है। ਸਰਦਾਰ ਬੰਤਾ ਸਿੰਘ ਤੇ ਮਾਂ ਚਰਨ ਕੌਰ ਦਾ ਇਹ ਲਾਡਲਾ ਅੱਜ ਸਾਡੇ ਸਾਹਮਣੇ ਹੈ। ਇਹ ਹੈ ਰੁਸਤਮ ਕਬੱਡੀ ਦਾ। ਜਿਵੇਂ ਕਹਿੰਦੇ ਹੁੰਦੇ ਆ, ਰੁਸਤਮ ਤੇ ਸੋਹਰਾਬ ਮੰਨੇ ਹੋਏ ਜਿਹੜੇ ਵਰਲਡ ਦੀਆਂ ਪਰਸਨੈਲਿਟੀਆਂ ਹੋਈਆਂ ਸਪੋਰਟ ਦੀਆਂ, ਤੇ ਰੁਸਤਮ ਦੇ ਖਿਤਾਬ ਐਵੇਂ ਨਹੀਂ ਦਿੱਤੇ ਜਾਂਦੇ। ਇੱਕੋ ਇੱਕ ਖਿਡਾਰੀ ਹੈ ਜਿਹਨੂੰ ਅਰਜੁਨਾ ਅਵਾਰਡ ਮਿਲਿਆ, ਇੱਕੋ ਖਿਡਾਰੀ ਜਿਹੜਾ ਅਰਜੁਨਾ ਅਵਾਰਡ ਦਾ ਜੇਤੂ, ਮਹਾਰਾਜਾ ਰਣਜੀਤ ਸਿੰਘ, ਹਰੀ ਸਿੰਘ ਨਲੂਆ ਅਵਾਰਡ, ਇਹ ਮਹਾਨ ਅਵਾਰਡ ਮਿਲੇ ਹੈ। ਇਹਨਾਂ ਦੇ ਵੀਰ ਮਲਕੀਤ ਸਿੰਘ ਵੀ ਬਹੁਤ, ਜਿਹਨੂੰ ਸ਼ਾਇਦ ਪਿਆਰ ਨਾਲ ਇਸ ਇਲਾਕੇ ਵਿੱਚ ਭੀਖਾ ਕਹਿੰਦੇ ਸੀਗੇ, ਉਹ ਵੀ ਬਹੁਤ ਤਕੜੇ ਖਿਡਾਰੀ ਰਹੇ ਹੈ। ਔਰ ਮਾਣ ਵਾਲੀ ਗੱਲ ਹੈ, ਲਓ ਇੱਕ ਟੀਮ ਜਿਹੜੀ ਹੈ ਮੈਦਾਨ ਦੇ ਵਿੱਚ ਆ ਗਈ ਹੈ, ਵੱਡੇ ਖਿਡਾਰੀ ਆ ਪਹੁੰਚੇ ਹੈ। ਇਹ ਕਬੱਡੀ ਦਾ ਇਤਿਹਾਸ ਹੈ, ਹੁਣ ਗੱਲਾਂ ਹੋਣਗੀਆਂ। ਇੱਕ ਪਾਸੇ ਬੇ ਆਫ ਪਲੈਂਟੀ, ਬੰਦਾ ਕਹਿ ਦਿੰਦਾ ਹੈ ਵੀ ਜਿਹੜੀ ਬੇ ਆਫ ਪਲੈਂਟੀ ਕੀ ਚੀਜ਼ ਹੈ, ਇਹ ਨਿਊਜ਼ੀਲੈਂਡ ਦਾ ਇੱਕ ਏਰੀਆ ਹੈ। ਨਿਊਜ਼ੀਲੈਂਡ ਦੋ ਆਈਲੈਂਡ ਦੇ ਵਿੱਚ ਵੰਡਿਆ ਹੋਇਆ, ਨਾਰਥ ਆਈਲੈਂਡ ਤੇ ਸਦਰਨ ਆਈਲੈਂਡ। ਨਾਰਥ ਆਈਲੈਂਡ ਦੇ ਵਿੱਚ ਜਿਹੜਾ ਆਕਲੈਂਡ ਹੈ, ਹੈਮਿਲਟਨ ਹੈ, ਵੈਲਿੰਗਟਨ ਹੈ, ਕੁਝ ਜਿਹੜੇ ਸ਼ਹਿਰ ਬੰਬੇ ਵੀ ਆ ਉੱਥੇ, ਕੁਝ ਸ਼ਹਿਰ ਉੱਥੇ ਦੇ ਜਿਹੜੇ ਉਹਨਾਂ ਦੇ ਵੱਖਰੇ ਹੀ ਨਾਂ ਹੈ, ਪਾਪਾ ਟੋਏ ਟੋਏ, ਟੀ ਪੁੱਕੀ, ਪੁੱਕੀ ਕੋਈ, ਪੈਪਾਕੂਰਾ, ਇਹੋ ਜਿਹੇ ਨਾਂ, ਕਿਉਂਕਿ ਉਹਨਾਂ ਦੀ ਭਾਸ਼ਾ ਦੇ ਉਹਨੇ ਜਦੋਂ ਅੰਗਰੇਜ਼ਾਂ ਨਾਲ ਸਮਝੌਤਾ ਕੀਤਾ ਹੈ, ਉਹਨੇ ਕਿਹਾ ਵੀ ਸਾਡੇ 35% ਨਾਮ ਜਿਹੜੇ ਸਾਡੀ ਭਾਸ਼ਾ ਦੇ ਚਾਹੀਦੇ ਹੈ। ਦੂਜੇ ਦੇ ਵਿੱਚ ਵੀ ਬੜੇ ਮਸ਼ਹੂਰ ਹੈ ਕ੍ਰਾਈਸਟ ਚਰਚ, ਕੁਈਨਜ਼ ਟਾਊਨ ਔਰ ਡੁਨੇਡਨ। ਵਿਰਾਟ ਕੋਹਲੀ ਜਿਹੜਾ ਕਹਿੰਦਾ ਦੁਨੀਆ ਵਿੱਚ ਸਭ ਤੋਂ ਜਿਹੜਾ ਹਸੀਨ ਜਿਹੜਾ ਸ਼ਹਿਰ ਹੈ, ਉਹ ਕੁਈਨਜ਼ ਟਾਊਨ ਜਿਹੜਾ ਉਹਦੇ ਨਿਊਜ਼ੀਲੈਂਡ ਦਾ ਬੜਾ ਖੂਬਸੂਰਤ ਹੈ। ਬਲੀ ਪੁੱਤ ਆ ਗਏ ਨੇ ਸਾਹਮਣੇ ਕਿ ਪੈਣੀਆਂ ਕਬੱਡੀਆਂ ਨੇ ਚੜ੍ਹ ਚੜ੍ਹ ਕੇ, ਵੇਖੂਗਾ ਜ਼ਮਾਨਾ ਅੱਜ ਖੜ੍ਹ ਖੜ੍ਹ ਕੇ, ਸ਼ੇਰਾਂ ਨੇ ਪਹਾੜਾਂ ਨਾਲ ਮੱਥੇ ਲਾਉਣੇ ਐ। ਅੱਜ ਪਹਾੜਾਂ ਨਾਲ ਮੱਥੇ ਲੱਗਣੇ ਐ।
ਮੈਨੂੰ ਕਿਸੇ ਨੇ ਯੂਟਿਊਬ ਤੇ ਭੇਜਿਆ ਹੈ ਕਲਿੱਪ। ਉਹ ਕਲਿੱਪ ਜਿਹੜਾ ਹੈ ਸੰਨ 1912 ਦਾ ਸੀ, ਜਦੋਂ ਸੰਤੋਖ ਸਿੰਘ ਐਟਮ ਜਿਹੜਾ ਟੋਰਾਂਟੋ ਗਿਆ ਹੈ, ਸਰਦਾਰ ਸੇਵਾ ਸਿੰਘ ਤੇ ਮਾਂ ਬਸੰਤ ਕੌਰ ਦਾ ਲਾਡਲਾ ਹੈ। ਐਟਮ ਐਟਮ ਹੁੰਦੀ ਸੀ ਉਹਨੂੰ। ਜਦੋਂ ਮਾਲਵੇ 'ਚ ਖੇਡਣ ਜਾਂਦਾ ਸੀ, ਪਤਾ ਉਹਨੂੰ ਕੀ ਕਹਿੰਦੇ ਸੀਗੇ? ਹਨੀ, ਉਹਨੂੰ ਕਹਿੰਦੇ ਸੀ ਵੀ ਦੁਆਬੇ ਦਾ ਸਿਹਾ ਆ ਗਿਆ, ਕਿਉਂਕਿ ਸਿਹਾ ਜਦੋਂ ਦੌੜਦਾ ਨਾ, ਉਹਦਾ ਕੱਦ ਵੀ ਇੰਨਾ ਕੁ ਸੀਗਾ। ਫਰਾਂਸ ਦੇ ਬਾਦਸ਼ਾਹ ਨਪੋਲੀਅਨ ਬੋਨਾਪਾਰਟ ਦਾ ਵੀ ਕੱਦ ਜਿਹੜਾ ਹੈ, ਪਾਲ, ਗੱਲ ਕੱਦ ਦੀ ਨਹੀਂ ਹੈਗੀ, ਅੱਜ ਕਬੱਡੀ ਜਗਤ ਪਾਲ ਨੂੰ ਜਾਣਦਾ ਹੈ। ਗੱਲ ਗੁਣ ਦੀ ਹੁੰਦੀ ਹੈ। ਗੁਣ ਤੇ ਕੀੜੀ ਦੇ ਵਿੱਚ ਵੀ ਬਹੁਤ ਹੈ, ਜਿਹੜੀ ਇਹੋ ਜਿਹੀ ਸਿੱਖਿਆ ਦਿੰਦੀ ਹੈ ਕਿ ਜਿਹੜੀ ਕਈ ਵਾਰ ਸਾਨੂੰ ਵੱਡੇ ਵੱਡੇ ਸਮਾਗਮਾਂ ਵਿੱਚ ਨਹੀਂ ਸਿੱਖਿਆ ਮਿਲਦੀ। ਉਹ ਕਿਸੇ ਨੂੰ ਕਹਿੰਦੀ ਕੁਛ ਨਹੀਂ, ਪਰ ਆਪਣਾ ਨਿਰੰਤਰ, ਤੁਸੀਂ ਰਾਤ ਨੂੰ ਵੀ ਜਾ ਕੇ ਕਿਤੇ ਬਲਬ ਜਗਾ ਕੇ ਦੇਖ ਲਓ, ਰਾਤ ਨੂੰ ਵੀ ਉਹ ਨਿਰੰਤਰ ਆਪਣੀਆਂ ਡਿਊਟੀ ਤੇ ਲੱਗੀਆਂ ਹੋਈਆਂ ਨੇ, ਉਹ ਵੀ ਬਹੁਤ ਕੁਝ ਸਿਖਾਉਂਦੀ ਹੈ। ਤੋ ਆਓ, ਕਬੱਡੀ ਜ਼ਿੰਦਾਬਾਦ। ਇਬਰਾਹਿਮ ਬਾਲ ਦੇ।